ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਚਾਰ ਵਰਨ ਚਾਰ ਮਜਹਬਾ, ਜੱਗ ਵਿੱਚ ਹਿੰਦੂ ਮੁਸਲਮਾਨੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਿੰਦੂਆਂ ਨੇ ਆਪਣੇ ਚਾਰ ਵਰਨ ਬਣਾ ਲਏ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼। ਇਸੀ ਪ੍ਰਕਾਰ ਮੁਸਲਮਾਨਾਂ ਨੇ ਆਪਣੇ ਚਾਰ ਮਜ਼ਹਬ ਬਣਾ ਲਏ। ਖੁਦੀ ਬਖੀਲ ਤਕੱਬਰੀ, ਖਿੱਚੋ ਧਿਆਨ ਕਰੇਨ ਧਿਆਨੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਿੰਦੂ ਅਤੇ ਮੁਸਲਮਾਨ ਇਹਨਾਂ ਨੂੰ ਆਪਸ ਵਿੱਚ ਹੰਕਾਰ ਹੋ ਗਿਆ। ਇਹ ਖਿੱਚੋਤਾਣ ਦੇ ਚੱਕਰ ਵਿੱਚ ਪੈ ਗਏ, ਅਰਥਾਤ ਹਿੰਦੂ ਅਤੇ ਮੁਸਲਮਾਨ ਇੱਕ ਦੂਜੇ ਨਾਲ ਧੱਕਾ ਕਰਨ ਲੱਗੇ, ਇੱਕ ਦੂਜੇ ਨੂੰ ਨੀਵਾਂ ਅਤੇ ਉੱਚਾ ਅਖਵਾਉਣ ਲੱਗੇ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਿੰਦੂਆਂ ਨੇ ਗੰਗਾ ਬਨਾਰਸ ਤੇ ਆਪਣਾ ਅਧਿਕਾਰ ਕਰ ਲਿਆ ਵੀ ਇਹ ਸਥਾਨ ਸਾਡੇ ਨੇ, ਇਹ ਸਾਡੇ ਪੂਜਾ ਦੇ ਸਥਾਨ ਨੇ, ਇੱਥੇ ਅਸੀਂ ਆਪਣੇ ਰੱਬ ਨੂੰ ਯਾਦ ਕਰਾਂਗੇ। ਗੰਗਾ ਤੇ ਬਨਾਰਸ, ਇਹਨਾਂ ਤੇ ਹਿੰਦੂਆਂ ਨੇ ਆਪਣਾ ਅਧਿਕਾਰ ਕਰ ਲਿਆ ਤੇ ਮੁਸਲਮਾਨਾਂ ਨੇ ਫਿਰ ਮੱਕਾ ਤੇ ਕਾਬੇ ਤੇ ਆਪਣਾ ਅਧਿਕਾਰ ਕਰ ਲਿਆ ਵੀ ਇਹ ਸਾਡੀ ਜਗ੍ਹਾ ਹੈ, ਇਹ ਸਾਡੇ ਖੁਦਾ ਦੀ ਜਗ੍ਹਾ ਹੈ, ਅਸੀਂ ਇੱਥੇ ਪੂਜਾ ਕਰਾਂਗੇ। ਦੋਨਾਂ ਨੇ ਆਪਣੇ ਆਪਣੇ ਅਲੱਗ-ਅਲੱਗ ਰਾਹ ਬਣਾ ਲਏ। ਸੁੰਨਤ ਮੁਸਲਮਾਨ ਦੀ, ਤਿਲਕ ਜੰਝੂ ਹਿੰਦੂ ਲੁਭਾਣੇ। ਹੁਣ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਮੁਸਲਮਾਨਾਂ ਦੀ ਨਿਸ਼ਾਨੀ ਸੀ ਸੁੰਨਤ, ਇਹ ਹੋ ਗਈ ਮੁਸਲਮਾਨਾਂ ਦੀ ਨਿਸ਼ਾਨੀ, ਤੇ ਹਿੰਦੂਆਂ ਦੀ ਨਿਸ਼ਾਨੀ ਸੀ ਇਹਨਾਂ ਦੇ ਮੱਥੇ ਤੇ ਤਿਲਕ ਲੱਗਾ ਹੁੰਦਾ ਹੈ ਤੇ ਗਲ ਵਿੱਚ ਜੰਝੂ ਪਾਇਆ ਹੁੰਦਾ ਹੈ। ਇਹ ਸੀ ਹਿੰਦੂਆਂ ਦੀ ਨਿਸ਼ਾਨੀ। ਦੋਨਾਂ ਦੀ ਵੱਖ-ਵੱਖ ਨਿਸ਼ਾਨੀ ਹੋ ਗਈ। ਹਿੰਦੂਆਂ ਦੀ ਨਿਸ਼ਾਨੀ ਵੱਖਰੀ ਹੋ ਗਈ ਵੀ ਪਤਾ ਲੱਗੂਗਾ ਹਿੰਦੂ ਨੇ, ਤੇ ਮੁਸਲਮਾਨਾਂ ਦੀ ਨਿਸ਼ਾਨੀ ਵੱਖਰੀ ਹੋ ਗਈ ਕਿ ਪਤਾ ਲੱਗੂਗਾ ਕਿ ਇਹ ਮੁਸਲਮਾਨ ਨੇ। ਰਾਮ ਰਹੀਮ ਕਹਾਈਂਦੇ, ਇੱਕ ਨਾਮ ਦੋਇ ਰਾਹ ਭੁਲਾਣੇ।
ਹੁਣ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਿੰਦੂਆਂ ਨੇ ਆਪਣਾ ਰਾਮ ਨਾਮ ਅਪਣਾ ਲਿਆ ਵੀ ਸਾਡਾ ਰਾਮ ਹੈ, ਰਾਮ ਨਾਮ ਨੂੰ ਅਪਣਾ ਲਿਆ, ਤੇ ਮੁਸਲਮਾਨਾਂ ਨੇ ਰਹੀਮ ਰੱਖ ਲਿਆ, ਸਾਡਾ ਰਹੀਮ ਹੈ। ਹਾਲਾਂਕਿ ਰਾਮ ਅਤੇ ਰਹੀਮ ਵਿੱਚ ਕੋਈ ਅੰਤਰ ਨਹੀਂ ਹੈ, ਇੱਕੋ ਹੀ ਨਾਮ ਹੈ, ਪਰ ਇਹਨਾਂ ਨੇ ਆਪਣੇ ਹੰਕਾਰ ਵਿੱਚ ਦੋਨੋਂ ਵੱਖ-ਵੱਖ ਕਰ ਲਏ। ਰਸਤੇ ਦੋਨਾਂ ਦੇ ਵੱਖ-ਵੱਖ ਹੋ ਗਏ। ਉਹ ਕਹਿੰਦੇ ਸਾਡਾ ਰਾਮ ਹੈ ਤੇ ਮੁਸਲਮਾਨ ਕਹਿਣ ਲੱਗੇ ਸਾਡਾ ਰਹੀਮ ਹੈ। ਦੋਵੇਂ ਰਸਤੇ ਵੱਖ-ਵੱਖ ਹੋ ਗਏ, ਅੱਡ-ਅੱਡ ਹੋ ਗਏ, ਪਰ ਫਰਕ ਕੋਈ ਨਹੀਂ ਸੀ। ਰਾਮ ਤੇ ਰਹੀਮ ਇੱਕੋ ਹੀ ਸੀ, ਬਸ ਇਹਨਾਂ ਨੇ ਆਪਣੇ ਹੰਕਾਰ ਵਿੱਚ ਦੋਨੋਂ ਨਾਮ ਵੱਖ-ਵੱਖ ਕਰ ਦਿੱਤੇ। ਵੇਦ ਕਤੇਬ ਭੁਲਾਏ ਕੇ, ਮੋਹੇ ਲਾਲਚ ਦੁਨੀ ਸ਼ੈਤਾਨੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਿੰਦੂ ਅਤੇ ਮੁਸਲਮਾਨ ਦੋਨਾਂ ਨੇ ਆਪਣੇ ਵੇਦ ਅਤੇ ਕਤੇਬਾਂ ਨੂੰ ਭੁਲਾ ਕੇ ਇਹ ਆਪਸ ਵਿੱਚ ਲੜਦੇ ਫਿਰਦੇ ਨੇ। ਇਹ ਲਾਲਚ ਵਿੱਚ ਪੈ ਗਏ ਨੇ। ਇਹਨਾਂ ਨੇ ਆਪਣੇ ਵੇਦਾਂ ਅਤੇ ਕਤੇਬਾਂ ਨੂੰ ਵੀ ਵਿਸਾਰ ਦਿੱਤਾ ਹੈ। ਇਹਨਾਂ ਦੀ ਲਾਲਚ ਦਾ ਕੋਈ ਹੱਦ ਨਹੀਂ ਰਿਹਾ। ਹਿੰਦੂ ਤੇ ਮੁਸਲਮਾਨ ਦੋਵੇਂ ਲਾਲਚ ਵਿੱਚ ਫਸ ਗਏ ਨੇ। ਇਹ ਦੋਵੇਂ ਲਾਲਚੀ ਹੋ ਚੁੱਕੇ ਨੇ। ਸੱਚ ਕਿਨਾਰੇ ਰਹਿ ਗਿਆ, ਕਹਿ ਮਰਦੇ ਬਾਹਮਣ ਮੌਲਾਨੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਸੱਚ ਤਾਂ ਕਿਨਾਰੇ ਰਹਿ ਗਿਆ, ਅਰਥਾਤ ਸੱਚ ਬਾਰੇ ਕਿਸੇ ਨੂੰ ਪਤਾ ਹੀ ਨਹੀਂ, ਸੱਚ ਬਾਰੇ ਕਿਸੇ ਨੂੰ ਗਿਆਨ ਹੀ ਨਹੀਂ। ਬ੍ਰਾਹਮਣ ਤੇ ਮੌਲਵੀ ਇਹ ਕੁੱਕੜਾਂ ਵਾਂਗ ਲੜਦੇ ਪਏ ਨੇ। ਸਿਰੋਂ ਨਾ ਮਿਟੇ ਆਵਨ ਜਾਣੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਹਿੰਦੂ ਅਤੇ ਮੁਸਲਮਾਨ ਇਹਨਾਂ ਨੂੰ ਹੰਕਾਰ ਹੋ ਗਿਆ, ਇਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਗਿਆਨ ਨਹੀਂ ਹੈ। 84 ਲੱਖ ਦਾ ਜੋ ਗੇੜ ਹੈ, ਜੋ ਲੇਖਾ ਹੈ, ਇਹਨਾਂ ਦੇ ਸਿਰ ਚੋਂ ਮਿਟ ਨਹੀਂ ਸਕਦਾ। ਅਰਥਾਤ 84 ਲੱਖ ਦਾ ਜੋ ਨਿਬੇੜਾ ਹੈ, ਇਹ ਇਹਨਾਂ ਦੇ ਸਿਰ ਤੇ ਚੱਲਦਾ ਰਹੇਗਾ। ਇਹਨਾਂ ਦੇ ਸਿਰ ਤੋਂ 84 ਲੱਖ ਦੀ ਜੂਨ ਦਾ ਜੋ ਨਿਬੇੜਾ ਹੈ, ਉਹ ਨਹੀਂ ਮਿਟੇਗਾ। ਇਹ ਚੱਲਦਾ ਹੀ ਰਹੇਗਾ, ਇਹ ਗੇੜ ਚੱਲਦਾ ਹੀ ਰਹੇਗਾ।
ਵਾਹਿਗੁਰੂ ਜੀ। ਭਾਈ ਸਾਹਿਬ ਗੁਰਦਾਸ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।